ਪੱਟੀ ਦੇ ਪਿੰਡ ਜੋਤੀ ਸ਼ਾਹ ਦੇ ਗੁਰਦੁਆਰਾ ਸਾਹਿਬ ਵਿੱਚ ਹੋਈ ਚੋਰੀ, ਪੁਲਿਸ ਨੇ ਚੋਰ ਕੀਤਾ ਗੋਲਕ ਸਮੇਤ ਕਾਬੂ। ਚੋਰੀ ਦੀ ਘਟਨਾ ਸੀਸੀਟੀਵੀ ਵਿੱਚ ਹੋਈ ਕੈਦ। ਆਏ ਦਿਨ ਹੀ ਚੋਰਾਂ ਵੱਲੋਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਉੱਥੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਅਜਿਹੀ ਹੀ ਘਟਨਾ ਬੀਤੀ ਰਾਤ ਜੋਤੀ ਸ਼ਾਹ ਦੇ ਗੁਰਦੁਆਰਾ ਬਾਬਾ ਆਸਾ ਸਿੰਘ ਜੀ ਵਿੱਚ ਵਾਪਰੀ, ਜਿੱਥੇ ਚੋਰ ਵੱਲੋਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਉਂਦੇ ਹੋਏ ਗੋਲਕ ਅਤੇ ਗੁਰਦੁਆਰਾ ਸਾਹਿਬ ਵਿੱਚ ਪਈ 25 ਕਿਲੋ ਖੰਡ ਵੀ ਚੋਰੀ ਕਰ ਲਈ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ।
ਕੀ ਗੱਲਬਾਤ ਹੋਈ ਯਾਰ ਜੀ?
ਗੱਲਬਾਤ ਇਹ ਜੀ, ਸਾਡੇ ਗੁਰਦੁਆਰਾ ਸਾਹਿਬ ਬਾਬਾ ਆਸਾ ਹੋਰੇ ਦਾ ਵਾ, ਉੱਥੇ ਸਾਡੇ ਗ੍ਰੰਥੀ ਸਿੰਘ ਅੰਦਰ ਸੁੱਤਾ ਪਿਆ ਸੀ ਤੇ ਰਾਤ ਨੂੰ 9 ਵਜੇ ਚੋਰ ਆਇਆ ਵਾ ਤੋਂ ਕੰਧ ਟੱਪ ਕੇ ਅੰਦਰ ਗਿਆ ਵਾ ਤੇ ਗੋਲਕ ਦੀ ਚੋਰੀ ਕੀਤੀ ਆ। ਦਰਵਾਜ਼ਾ, ਮੇਨ ਦਰਵਾਜ਼ਾ ਜਿਹੜਾ ਭੰਨਿਆ ਵਾ ਜਿੰਦਰਾ ਤੋੜ ਕੇ ਤੇ ਅੰਦਰ ਜਾ ਕੇ ਉਹਨੇ 3000 ਰੁਪਇਆ ਗੋਲਕ ਦੇ ਵਿੱਚ ਸੀ ਜਿਹੜਾ ਉਹ ਚੋਰੀ ਕੀਤਾ ਵਾ।
ਗੋਲਕ ਵੀ ਦੱਸਦੇ ਨਾਲ ਹੀ ਲੈ ਗਿਆ?
ਗੋਲਕ ਨਾਲ ਲੈ ਗਿਆ ਜੀ ਤੇ ਬਾਹਰ ਭੰਨ ਕੇ ਉਹਨੂੰ।
ਕੀ ਮੰਗ ਕਰੋਗੇ?
ਮੰਗ ਕਰਾਂਗੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉੱਥੇ ਜੀ, ਉੱਥੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ।
ਅਤੇ ਮੈਂ ਗ੍ਰੰਥੀ ਸਿੰਘ ਜੋ ਨਗਰ ਜੋਤੀ ਸ਼ਾਹ ਵਿਖੇ ਗੁਰਦੁਆਰਾ ਸਾਹਿਬ ਸੇਵਾ ਕਰਦਾ, ਉੱਥੇ ਰਾਤੀ ਵਾਰਦਾਤ ਹੋਈ ਹੈ ਜੋ ਚੋਰ ਨੇ ਗੁਰੂ ਘਰ ਵਿੱਚ ਅੰਦਰ ਵੜ ਕੇ ਗੋਲਕ ਦੀ ਬੇਅਦਬੀ ਕੀਤੀ ਅਤੇ ਨਾਲ ਜੋ ਥੋੜ੍ਹੀ ਬਹੁਤੀ ਅੰਦਰ ਖੰਡ ਪਈ ਸੀ, ਉਹ ਖੰਡ ਲੈ ਕੇ ਉਹ ਫਰਾਰ ਹੋ ਗਿਆ ਅਤੇ ਜਿਸ ਨੂੰ ਇਸ ਨੇ ਜਾ ਕੇ ਖੰਡ ਦਿੱਤੀ ਹੈ ਉਸ ਵੀ ਪੁਲਿਸ ਮੁਲਾਜ਼ਮਾਂ ਕੋਲੋਂ ਹਿਰਾਸਤ ਵਿੱਚ ਲਿਆ ਗਿਆ ਹੈ। ਇਹ ਸਰਬੱਤ ਸੰਗਤ ਵੱਲੋਂ, ਸਾਰੇ ਨਗਰ ਵੱਲੋਂ ਬੇਨਤੀ ਹੈ ਕਿ ਇਸ ਤੋਂ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਸੇਵਕ ਸਿੰਘ ਜੋਤੀ ਸ਼ਾਹ ਜੀ, ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਜੀ।
ਜਿਹੜਾ ਗੁਰਦੁਆਰਾ ਹੈ, ਇਹ ਕਿਹੜੇ ਨਾਂ ਤੇ ਗੁਰਦੁਆਰਾ ਹੈ?
ਇਹ ਬਾਬਾ ਆਸਾ ਸਿੰਘ ਦੇ ਨਾਂ ਤੇ ਗੁਰਦੁਆਰਾ।
ਤੇ ਕਿਹੜੇ ਪਿੰਡ ਆ?
ਇਹ ਪਿੰਡ ਜੋਤੀ ਸ਼ਾਹ ਤੋਂ 1 ਕਿਲੋਮੀਟਰ ਲੈ ਦਾ ਰੋਡ ਦੇ ਉੱਤੇ।
ਕੀ ਗੱਲਬਾਤ ਹੋਈ ਹੈ?
ਇਹ ਨਾ ਰਾਤੀ ਕੋਈ ਚੋਰ ਆਇਆ, ਉਹਨੇ ਗੁਰਦੁਆਰਾ ਸਾਹਿਬ ਦਾ ਤਾਲਾ ਦਰਬਾਰ ਦਾ ਤੋੜ ਕੇ ਤੇ ਅੰਦਰੋਂ ਗੋਲਕ ਦੇ ਵਿੱਚੋਂ ਜਿਹੜੀ ਮਾਇਆ ਸੀ, ਪੈਸੇ ਸੀ, ਉਹ ਗੋਲਕ ਭੰਨ ਕੇ ਉਹ ਲੈ ਗਿਆ। ਕੁਛ ਉੱਥੇ ਸੰਗਰਾਂਦ ਵਾਲੇ ਦਿਨ ਛਬੀਲ ਲਾਈ ਸੀ ਤੇ ਖੰਡ ਦਾ ਤੋੜਾ ਵਧਿਆ ਪਿਆ ਸੀ, ਉਹਦੇ ਵਿੱਚੋਂ ਕੁਛ ਖੰਡ ਪਾ ਕੇ ਉਹ ਲੈ ਆ ਔਰ ਉਹ ਖੰਡ ਪਿੰਡ ਸਭਰਾ ਦੁਕਾਨਦਾਰ ਤੇ ਲਿਆਣ ਕੇ ਦੁਕਾਨ ਵਾਲੇ ਨੂੰ ਵੇਚੀ ਆ। ਉਹ ਜਿਹੜੇ ਦੁਕਾਨਦਾਰ ਨੂੰ ਵੇਚੀ ਆ, ਉਹ ਵੀ ਦੁਕਾਨਦਾਰ ਪੁਲਿਸ ਨੇ ਗ੍ਰਿਫਤਾਰ ਕਰਕੇ ਚੌਂਕੀ ਸਭਰਾ ਦੇ ਵਿੱਚ ਲੈ ਆਂਦਾ ਵਾ ਤੇ ਹੁਣ ਐਸਐਸ ਸਾਹਿਬ ਜਿਹੜੇ ਆ ਉਹ ਕਾਰਵਾਈ ਕਰਨ ਦੇ ਆ, ਉਹ ਪਰਚਾ ਲਿਖਣ ਦਾ ਆ। ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਬਚ ਗਈ ਆ ਤੇ ਜਿਹੜੀ ਗੋਲਕ ਦੀ ਹੋਈ ਆ, ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਿਆ।
ਕਿੰਨੇ ਪੈਸੇ ਜਿਹੜੇ ਕੱਢ?
ਉਹ ਕੋਈ 2 ਮਹੀਨਿਆਂ ਦੀ ਮਾਇਆ ਸੀ। ਗੁਰਦੁਆਰਾ ਬਾਈਕਾਂ ਦਾ ਵਾ, ਬਾਈਕਾਂ ਦੇ ਵਿੱਚ ਕੋਈ 40-50 ਘਰ ਆ ਤੇ ਕੋਈ ਹੋਊਗਾ 2-3 ਹਜ਼ਾਰ ਰੁਪਈਆ। ਹੁਣ ਗੋਲਕ ਦੀ ਗਿਣਤੀ ਤਾਂ ਕੋਈ ਹੁੰਦੀ ਨਹੀਂ ਗੀ, ਗੋਲਕ ਦੇ ਵਿੱਚ ਤੇ ਮਾਇਆ।
ਚੋਰ ਦਾ ਪਤਾ ਪਤਾ ਲੱਗਾ ਕਿ ਚੋਰ ਦਾ ਨਾਂ ਕੀ?
ਚੋਰ ਫੜਿਆ ਗਿਆ, ਚੋਰ ਜਿਹੜਾ ਉਹ ਪੁਲਿਸ ਨੇ ਬਰਾਮਦ ਕਰ ਲਿਆ। ਉਹ ਪਿੰਡ ਸਭਰਾ ਦਾ ਮੁੰਡਾ ਵਾ, ਉਹ ਪੁਲਿਸ ਨੇ ਬਰਾਮਦ ਕਰਕੇ ਤੇ ਉਹਨੂੰ ਇੱਥੇ ਹਵਾਲਾਤ 'ਚ ਦਿੱਤਾ ਹੈ।
ਗੋਲਕ ਵੀ ਚੋਰੀ ਹੋਈ ਜਿਹੜੀ, ਗੋਲਕ ਵੀ ਬਰਾਮਦ ਕਰ ਲਈ?
ਹਾਂ, ਗੋਲਕ ਵੀ ਬਰਾਮਦ ਕਰਕੇ ਉਹ ਪੁਲਿਸ ਲੈ ਆਈ ਆ। ਤਾਲਾ ਜਿਹੜਾ ਵੱਢਿਆ ਗਿਆ ਉਹ ਵੀ ਪੁਲਿਸ ਲੈ ਆਈ ਆ। ਉਹ ਜਿਹੜੇ ਬਲੇਟ ਨਾਲ ਉਹਨੇ ਤਾਲਾ ਵੱਢਿਆ ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ।
ਕੀ ਮੰਗ ਕਰਦੇ ਤੁਸੀਂ ਪੁਲਿਸ ਪ੍ਰਸ਼ਾਸਨ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਕਰਦੇ ਆ, ਇਹਨਾਂ ਤੋਂ ਵੱਧ ਤੋਂ ਵੱਧ ਵੱਡੀ ਤੋਂ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ, ਜਿਹੜਾ ਗੁਰੂ ਘਰ ਨੂੰ ਨਹੀਂ ਬਖਸ਼ਦੇ। ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਹੁੰਦਾ ਪਈਆਂ ਵਾ। ਅਸੀਂ ਪੁਲਿਸ ਨੂੰ ਤੇ ਨਾਲ ਜੋ ਵੀ ਸਾਡੇ ਵਿਧਾਇਕ ਆ ਸਾਹਿਬ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਾਂ ਆਪਣੇ ਏਰੀਏ ਦੇ ਵਿੱਚ ਥੋੜ੍ਹੀ ਜਿਹੀ ਸਖਤੀ ਕਰੀਏ, ਜਿਹੜੀਆਂ ਥਾਂ ਥਾਂ 'ਤੇ ਚੋਰੀਆਂ ਹੁੰਦੀਆਂ ਵਾ ਇਹ ਤੋਂ ਲੋਕਾਂ ਨੂੰ ਬਚਾਈਏ।
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਗੋਰਾ, ਜੋਤੀ ਸ਼ਾਹ ਜੀ।
ਕੀ ਗੱਲਬਾਤ ਹੋਈ ਆ ਗੁਰਦੁਆਰੇ?
ਅੱਜ ਜੀ ਜੋਤੀ ਸ਼ਾਹ ਦੇ ਨਗਰ ਦੇ ਬਾਹਰ-ਬਾਹਰ 1 ਕਿਲੋਮੀਟਰ ਦੂਰ ਬਾਈਕਾਂ ਦੇ ਵਿੱਚ ਇੱਕ ਗੁਰਦੁਆਰਾ ਬਾਬਾ ਆਸਾ ਸਿੰਘ ਜੀ ਦਾ ਜੀ, ਉਹ ਗੁਰਦੁਆਰੇ ਇੱਕ ਚੋਰ ਵੱਲੋਂ ਚੋਰੀ ਕੀਤੀ ਗਈ ਹੈ ਤੇ ਚੋਰ ਨੂੰ ਮੌਕੇ ਤੇ ਰਾਤ 9 ਕੁ ਵਜੇ ਦੇ ਕਰੀਬ ਉਹਨੇ ਚੋਰੀ ਕੀਤੀ ਸੀ। ਤਾਲਾ ਤੋੜ ਕੇ ਅੰਦਰ ਵੜ ਗਿਆ ਸੀ ਤੇ ਉਹਨੂੰ ਮੌਕੇ ਤੇ ਫੜ ਕੇ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਫੜ ਕੇ ਉਹਨੂੰ ਹਵਾਲਾ ਦੇ ਵਿੱਚ ਦਿੱਤਾ ਗਿਆ ਤੇ ਮੌਕੇ ਤੇ ਜਿਹੜਾ ਸਮਾਨ ਜਿੰਨਾ ਵੀ ਉਹਨੇ ਚੋਰੀ ਕੀਤਾ ਸੀ ਬਰਾਮਦ ਕਰਕੇ ਤੇ ਉਹ ਸਾਰਾ ਹਾਜ਼ਰ ਆ ਜੀ।
ਗੋਲਕ ਵੀ ਬਰਾਮਦ ਕਰ ਲਈ ਆ?
ਹਾਂਜੀ, ਗੋਲਕ ਵੀ ਬਰਾਮਦ ਕਰ ਲਈ ਹੈ ਜੀ।
ਕਿੰਨੇ ਕੁ ਪੈਸੇ ਦੱਸੇ ਜਾ ਰਹੇ ਜੀ?
ਵੇਖੋ ਜੀ, ਬਾਈਕਾਂ ਦੇ ਵਿੱਚ ਗੁਰਦੁਆਰਾ ਵਾ, ਬਾਈਕਾਂ ਦੀ ਜਿੰਨੀ ਕੁ ਸੰਗਤ ਆਉਂਦੀ ਆ, ਸੰਗਤ ਦੇ ਹਿਸਾਬ ਨਾਲ ਜਿੰਨੀ ਕੁ 2 ਮਹੀਨਿਆਂ ਦੇ ਗੋਲਕ 3000 ਦੇ ਕਰੀਬ ਲਾਗੇ ਬੰਨੇ ਦੱਸਿਆ ਜਾ ਰਿਹਾ ਕਿ ਜਿਹਦੀ ਗੋਲਕ ਦੇ ਵਿੱਚ ਮਾਇਆ ਸੀ।
ਇਹ ਪਿੰਡ ਅੱਜ ਗੁਰਦੁਆਰੇ ਚੋਰੀ ਕਰਦਾ ਚੋਰ ਫੜਿਆ, ਕੀ ਨਾਂ ਦਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਚੋਰ ਆ ਜੀ, ਉਹ ਹੈਗਾ ਲਵਪ੍ਰੀਤ ਸਿੰਘ, ਪੁੱਤਰ ਆਪਣਾ ਸ਼ਮਸ਼ੇਰ ਸਿੰਘ, ਵਾਸੀ ਸਭਰਾ ਦਾ ਰਹਿਣ ਵਾਲਾ।
ਹੂੰ।
ਇਹਨੇ ਗੁਰਦੁਆਰਾ ਪੈਂਦਾ ਜੀ ਜੋਤੀ ਸ਼ਾਹ ਪਿੰਡ, ਅਤੇ ਉੱਥੋਂ ਗੁਰਦੁਆਰਾ ਸਾਹਿਬ ਦੇ ਬਾਹਰੋਂ ਤਾਲਾ ਤੋੜ ਕੇ ਅੰਦਰੋਂ ਗੋਲਕ ਦਾ ਤੋੜ ਕੇ ਰੁਪਈਏ ਚੋਰੀ ਕੀਤੇ ਅਤੇ ਨਾਲ ਉੱਥੋਂ ਕਰੀਬ ਖੰਡ 25 ਕਿਲੋ ਜਿਹੜੀ ਚੋਰੀ ਕਰਕੇ ਲੈ ਗਿਆ।
ਇਹ ਗੋਲਕ ਵੀ ਚੋਰੀ ਨਾਲ ਲੈ ਆਇਆ ਗੋਲਕ?
ਨਹੀਂ, ਗੋਲਕ 'ਚੋਂ ਪੈਸੇ ਕੱਢ ਕੇ ਅਤੇ ਗੋਲਕ ਉੱਥੇ ਸੁੱਟ ਆਇਆ ਸੀ ਬਾਹਰ।
ਅਰੇ ਗੋਲਕ ਬਰਾਮਦ ਕਰ ਲਈ ਹੈ?
ਹਾਂ, ਗੋਲਕ ਬਰਾਮਦ ਕਰ ਲਈ।
ਤੇ ਜਿਹੜੇ ਇਸ ਚੋਰੀ ਕਰਕੇ ਜਿਹੜਾ ਸਮਾਨ ਵੇਚਿਆ ਦੁਕਾਨਦਾਰ ਵਾਲੇ ਨੇ, ਉਹ ਦੁਕਾਨਦਾਰ ਵਾਲਾ ਵੀ ਕਾਬੂ ਕਰ ਲਿਆ ਕਿ?
ਹਾਂਜੀ, ਦੁਕਾਨਦਾਰ ਵਾਲਾ ਵੀ ਕਾਬੂ ਕਰ ਲਿਆ, ਦੁਕਾਨਦਾਰ ਵੀ।
ਕਿਹੜੀ ਕਿਹੜੀ ਚੀਜ਼ ਦੀ ਬਰਾਮਦੀ ਹੋਈ ਹੈ?
ਆਹ ਫਿਲਹਾਲ ਤਾਂ ਖੰਡ ਬਰਾਮਦ ਕੀਤੀ ਜੀ ਉਹਨਾਂ ਕੋਲ 25 ਕਿਲੋ।
ਕਿੰਨੇ ਕਿਲੋ ਖੰਡ?
25 ਕਿਲੋ ਜੀ।
25 ਕਿਲੋ। ਸਰ, ਅੱਗੇ ਵੀ ਕੋਈ ਪਰਚਾ ਦਰਜ ਹੈਗਾ ਇੱਥੇ ਕੋਈ ਜਾਣਕਾਰੀ ਮੁਤਾਬਕ?
ਇਹਦੇ ਬਾਰੇ ਪਤਾ ਤਾਂ ਨਹੀਂ ਗਿਆ, ਪਰ ਮੈਂ ਤਾਂ ਹੁਣ ਪਹਿਲਾਂ ਹੀ ਪਰਚਾ 'ਤੇ ਦਰਜ ਕੀਤਾ ਇਹਨੂੰ ਫੜ ਕੇ।
ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਬਸ ਕਾਰਵਾਈ ਕੀਤੀ ਜਾ ਰਹੀ ਵੀ ਇਹ 'ਤੇ ਪਰਚਾ ਦਰਜ ਕਰਤਾ ਚੋਰੀ ਦਾ ਜੀ, ਅਤੇ ਨਾਲ ਚੋਰ ਨੂੰ ਫੜ ਲਿਆ ਅਤੇ ਸਮਾਨ ਵੀ ਬਰਾਮਦ ਕਰ ਲਿਆ।